ਤੁਸੀਂ ਦੇਖ ਰਹੇ ਹੋ nidarpunjabimedia ਤੇ ਗੱਲਬਾਤ ਕਰਾਂਗੇ। congress ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਵਧੀਆਂ ਨੇ। ਕੀ ਸੁਖਪਾਲ ਖਹਿਰਾ ਨੂੰ ਫਿਰ ਜੇਲ੍ਹ ਜਾਣਾ ਪੈ ਸਕਦਾ ਹੈ? ਕੀ ਸੁਖਪਾਲ ਖਹਿਰਾ ਦੀ ਜ਼ਮਾਨਤ ਰੱਦ ਹੋ ਸਕਦੀ ਹੈ? ਕੀ ਮਾਨ ਸਰਕਾਰ ਖਹਿਰਾ ਨੂੰ ਚੁੱਪ ਕਰਵਾਉਣਾ ਚਾਹੁੰਦੀ ਹੈ ਜਾਂ ਫਿਰ ਖਹਿਰਾ ਦੇ ਨਾਲ ਕੋਈ ਪੁਰਾਣੀ ਰੰਜਿਸ਼ ਕੱਢਣਾ ਚਾਹੁੰਦੀ ਹੈ? ਇਹ ਸਵਾਲ ਕਿਉਂ ਉੱਠੇ ਨੇ ਤੇ ਇਹਨਾਂ ਸਵਾਲਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ, ਜੀ ਆਇਆਂ ਨੂੰ।
ਚੱਠਾ ਸਾਹਿਬ, ਸਮੁੱਚੇ ਸਰੋਤਿਆਂ ਦਾ ਮੇਰੇ ਵੱਲੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਕਿਵੇਂ ਦੇਖਦੇ ਹੋ ਸੁਖਪਾਲ ਖਹਿਰਾ ਨੂੰ ਐਨਡੀਪੀਐਸ ਐਕਟ ਦੇ ਵਿੱਚ ਹਾਈ ਕੋਰਟ ਤੋਂ ਰਾਹਤ ਮਿਲੀ ਸੀ ਕੁਝ ਕੁ ਦਿਨ ਪਹਿਲਾਂ, ਉਸ ਤੋਂ ਬਾਅਦ ਇੱਕ ਨਵਾਂ ਕੇਸ ਦਰਜ ਹੁੰਦਾ ਤੇ ਫਿਰ ਕਪੂਰਥਲਾ ਤੋਂ ਵੀ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਸੁਖਪਾਲ ਖਹਿਰਾ ਨੇ ਜਿਹੜੇ ਰਿਹਾ ਹੋ ਜਾਂਦੇ ਨੇ। ਹੁਣ ਜਿਹੜਾ ਹਾਈ ਕੋਰਟ ਵਾਲਾ ਐਨਡੀਪੀਐਸ ਦਾ ਕੇਸ ਸੀਗਾ, ਉਹਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਹੈ, ਕੱਲ੍ਹ ਨੂੰ ਸੁਣਵਾਈ ਹੋਣ ਜਾ ਰਹੀ ਹੈ। ਕਿਵੇਂ ਦੇਖਦੇ ਹੋ ਸੁਖਪਾਲ ਖਹਿਰਾ ਨੂੰ ਜਿਹੜਾ ਮੁੜ ਜੇਲ੍ਹ ਜਾਣਾ ਪੈ ਸਕਦਾ ਜਾਂ ਫਿਰ ਨਹੀਂ?
ਚੱਠਾ ਸਾਹਿਬ, ਸੁਖਪਾਲ ਸਿੰਘ ਖਹਿਰਾ ਨੂੰ ਇਹਨਾਂ ਨੇ ਨਵੀਂ ਸਿੱਟ ਬਣਾ ਕੇ ਜੇਲ੍ਹ ਦੇ ਵਿੱਚ ਭੇਜਿਆ ਸੀ, ਜਿਸ ਦੇ ਵਿੱਚ ਇਹ 3.5 ਮਹੀਨੇ ਜੇਲ੍ਹ ਦੇ ਵਿੱਚ ਰਹੇ ਨੇ ਤੇ ਕਪੂਰਥਲਾ ਅਦਾਲਤ ਨੇ ਇਹਨਾਂ ਨੂੰ ਜ਼ਮਾਨਤ ਸੀ ਜਿਹੜੀ ਉਹ ਜ਼ਮਾਨਤ ਦੇ ਦਿੱਤੀ। ਲੇਕਿਨ ਜ਼ਮਾਨਤ ਨਿਕਲ ਦੇਣ ਤੋਂ ਬਾਅਦ ਜਦੋਂ ਇਹ ਬਾਹਰ ਨਿਕਲੇ ਤਾਂ ਸੁਭਾਨਪੁਰ ਦੀ ਪੁਲਿਸ ਨੇ ਇਹਨਾਂ ਦੇ ਖਿਲਾਫ ਇੱਕ ਹੋਰ 195 153 ਦੇ ਐਕਟ ਪਰਚਾ ਦਰਜ ਕਰ ਲਿਆ ਕਿ ਗਵਾਹਾਂ ਨੂੰ ਧਮਕਾਉਣ ਦਾ, ਡਰਾਉਣ ਦਾ। ਉਹ ਕੇਸ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਹੈਗੀ ਹੈ ਹਾਈ ਕੋਰਟ ਚੋਂ ਜ਼ਮਾਨਤ ਮਿਲ ਗਈ ਹੈ। ਪਰ ਹੁਣ ਇਹ ਸਰਕਾਰ ਇਹ ਚਾਹੁੰਦੀ ਹੈ ਕਿ ਸਾਡੀ ਬਹੁਤ ਵੱਡੀ ਬਦਨਾਮੀ ਹੋਈ ਹੈ, ਬਹੁਤ ਵੱਡੀ ਸਾਡੀ ਕਿਚਕਿਚੀ ਹੋਈ ਹੈ ਕਿ ਅਸੀਂ ਤਾਂ ਇਹਨੂੰ ਇਲੈਕਸ਼ਨਾਂ ਤੱਕ ਜੇਲ੍ਹ ਦੇ ਵਿੱਚ ਹੀ ਰੱਖਣਾ ਚਾਹੁੰਦੇ ਸੀ, ਇਹਨੂੰ ਜ਼ਮਾਨਤ ਹਾਈ ਕੋਰਟ ਨੇ ਦੇ ਦਿੱਤੀ ਹੈ। ਹੁਣ ਪੰਜਾਬ ਸਰਕਾਰ ਆਪਣੇ ਸੀਨੀਅਰ ਵਕੀਲ ਦੇ ਰਾਹੀਂ ਸੁਪਰੀਮ ਕੋਰਟ ਦੇ ਵੀ ਜਾਣ ਦਾ ਉਹਨੇ ਫੈਸਲਾ ਕੀਤਾ, ਕਿਉਂਕਿ ਸੁਪਰੀਮ ਕੋਰਟ ਨੇ ਇਹਨੂੰ ਪਹਿਲਾਂ ਹੀ ਰਾਹਤ ਦਿੱਤੀ ਹੋਈ ਹੈ। ਸੁਪਰੀਮ ਕੋਰਟ ਇਹਦੇ ਉੱਤੇ ਕੀ ਫੈਸਲਾ ਦੇਵੇ, ਲੇਕਿਨ ਇਹ ਸਾਰਾ ਕੁਝ ਬਦਲਾ ਲਿਓ ਭਾਵਨਾ ਦੇ ਨਾਲ। ਇੱਕ ਪਾਸੇ ਤਾਂ ਆਮ ਆਦਮੀ ਦੇ congress ਪਾਰਟੀ ਦਾ ਸਮਝੌਤਾ ਹੋ ਰਿਹਾ, ਇੱਕ ਪਾਸੇ ਇਹ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਨੇ। ਇਹ ਸਮਝੌਤੇ ਉੱਤੇ ਬਹੁਤ ਵੱਡਾ ਅਸਰ ਪਊਗਾ ਲੋਕਾਂ ਦੇ ਸਾਹਮਣੇ। ਜੀ ਇਹਨਾਂ ਦੇ ਮਨ ਇੱਕ ਨਹੀਂ ਹੈਗੇ, ਇਹ ਅੰਦਰੋਂ ਅਲੱਗ-ਅਲੱਗ ਨੇ, ਸਿਰਫ ਇੱਕ ਦਿਖਾਵੇ ਵਾਸਤੇ ਹੀ ਗੱਲ ਕਰ ਰਹੇ ਨੇ। ਇਹ ਜਿਹੜੀ ਜ਼ਮਾਨਤ ਹੈ ਇਹਨਾਂ ਨੂੰ ਹਾਈ ਕੋਰਟ ਨੇ, ਅੱਵਲ ਤਾਂ ਇਹ ਸੁਪਰੀਮ ਕੋਰਟ ਨੇ ਮੰਨਣਾ ਹੀ ਨਹੀਂ ਹੈਗਾ, ਉਹਨਾਂ ਨੇ ਪਹਿਲੇ ਰਿਜੈਕਟ ਕਰ ਦੇਣਾ। ਲੇਕਿਨ ਜੋ ਰਾਹਤ ਇੰਨੀ, ਜੋ ਸਜ਼ਾ, ਮੈਂ ਸਜ਼ਾ ਹੀ ਕਹੂੰਗਾ ਮੈਂ ਕਿ 6-7 ਮਹੀਨੇ ਪਹਿਲਾਂ ਜੇਲ੍ਹ ਕੱਟ ਕੇ ਆਏ ਤੇ 3.5 ਮਹੀਨੇ ਹੁਣ ਜੇਲ੍ਹ ਕੱਟੇ ਆ, ਦੁਬਾਰਾ ਇਹਨਾਂ ਨੂੰ ਫੇਰ ਲਿਜਾਣ ਦੀ ਤਿਆਰੀ ਕਰ ਰਹੇ। ਇਹ ਸਿੱਧੀ ਇੱਕ ਬਦਲਾ ਲਿਓ ਭਾਵਨਾ ਦੇ ਨਾਲ ਹੈ, ਕਿਉਂਕਿ ਇੱਕ ਬੇਦਾਗ ਬੁਲਾਰੇ ਨੇ, ਬੇਡਰ ਬੁਲਾਰੇ ਨੇ, ਜੋ ਗੱਲ ਹੈ ਖੁੱਲ੍ਹ ਕੇ ਬੋਲਦੇ ਨੇ, ਵੀ ਇਸ ਕਰਕੇ ਸਰਕਾਰ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਦੀ।
ਖਾਨਪੁਰ ਸਾਹਿਬ, ਕਈ ਵਾਰ ਇਹ ਹੁੰਦਾ ਕਿ ਜਿਹੜੇ ਜ਼ਿਆਦਾਤਰ ਫੈਸਲੇ ਹੁੰਦੇ ਨੇ ਛੋਟੀਆਂ ਅਦਾਲਤਾਂ ਦੇ, ਵੱਡੀਆਂ ਅਦਾਲਤਾਂ ਨੂੰ ਬਰਕਰਾਰ ਰੱਖਦੀਆਂ ਨੇ, ਪਰ ਇਹ ਜਿਹੜਾ ਕੇਸ ਹੈ ਬਹੁਤ ਗੰਭੀਰ ਹੈ, ਕਿਉਂਕਿ ਐਨਡੀਪੀਐਸ ਐਕਟ ਦੇ ਵਿੱਚ ਬਹੁਤ ਘੱਟ ਚਾਂਸ ਹੁੰਦੇ ਨੇ ਜ਼ਮਾਨਤ ਹੋਣ ਦੇ, ਤੇ ਜੇਕਰ ਦੁਬਾਰਾ ਕੇਸ ਖੋਲ੍ਹਿਆ ਸੀਗਾ ਤਾਂ ਤੁਹਾਨੂੰ ਲੱਗਦਾ ਵੀ ਕਿ ਕਿਤੇ ਨਾ ਕਿਤੇ ਇਹ ਵੀ ਚਾਂਸ ਹੈਗੇ ਨੇ ਕਿ ਉਹਨਾਂ ਨੂੰ ਝਟਕਾ ਵੀ ਲੱਗ ਸਕਦਾ ਹੈ, ਹੋ ਸਕਦਾ ਹੈ ਵੀ ਸੁਪਰੀਮ ਕੋਰਟ ਹੈ ਜਿਹੜੀ ਉਹ ਜ਼ਮਾਨਤ ਰੱਦ ਵੀ ਕਰ ਸਕਦੀ ਹੈ, ਇਹਦੇ ਚਾਂਸ ਲੱਗਦੇ ਨੇ ਤੁਹਾਨੂੰ?
ਚੱਠਾ ਸਾਹਿਬ, ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਨੇ ਬਹੁਤ ਸਿਆਣੇ ਸੁਲਝੇ ਹੋਏ ਨੇ, ਉਹ ਹਰ ਇੱਕ ਚੀਜ਼ ਨੂੰ ਬੜੇ ਡੀਪਲੀ ਤੇ ਦਿਮਾਗ ਨਾਲ ਸੋਚਦੇ ਕਿ ਮੁੜ ਮੁੜ ਕੇ ਜਦੋਂ ਕਿ ਹਾਈ ਕੋਰਟ ਤੋਂ ਜ਼ਮਾਨਤ ਸੁਪਰੀਮ ਕੋਰਟ ਵੱਲੋਂ ਪਹਿਲਾਂ ਰਾਹਤ ਦਿੱਤੀ ਜਾ ਚੁੱਕੀ ਹੈ, ਹਾਈ ਕੋਰਟ ਇਹਨਾਂ ਨੂੰ ਜ਼ਮਾਨਤ ਦੇਤੀ ਹੈ ਤੇ ਮੁੜ ਕੇ ਥੱਲਿਓਂ ਵੀ ਉਹਨਾਂ ਨੂੰ ਕਪੂਰਥਲਾ ਜਿਹੜੀ ਸੈਸ਼ਨ ਜੱਜ ਤੋਂ ਜ਼ਮਾਨਤ ਮਿਲੀ ਆ, ਹੁਣ ਮੁੜ ਮੁੜ ਕੇ ਜਿਹੜੇ ਕੇਸ ਕਰਨੇ, ਇਸ ਲਈ ਕੇਸ ਨੇ ਜ਼ਿਆਦਾ ਦਿਨ ਖੜਨਾ ਨਹੀਂ ਹੈਗਾ। ਗੱਲ ਇੱਕੇ ਇੱਕ ਚੁੱਭਦੀ ਹੈ ਸਰਕਾਰ ਨੂੰ ਕਿ ਸਾਡੇ ਖਿਲਾਫ ਇਹ ਸਾਡੇ ਪੋਤੜੇ ਫਰੋਲਦਾ, ਸਾਡੀਆਂ ਜਿਹੜੀਆਂ ਗਲਤ ਪਾਲਿਸੀਆਂ ਉਹਨਾਂ ਦੇ ਉੱਤੇ ਟਿੱਕਾ ਟਿੱਪਣੀ ਕਰਦਾ।
ਖਾਨਪੁਰ ਸਾਹਿਬ, ਜਿਹੜਾ ਮਤਲਬ ਇਸ ਤਰੀਕੇ ਦਾ ਮਾਹੌਲ ਚੱਲ ਰਿਹਾ ਸੀਗਾ ਕਿ ਸਵਾਲ ਨੇ ਜਿਹੜੇ ਸਰਕਾਰ ਤੇ ਚੁੱਕੇ ਜਾਂਦੇ ਸੀ, ਉਹ ਤਾਂ navjotsidhu ਵੀ ਚੁੱਕਦੇ ਸੀ, ਹੋਰ ਵੀ ਲੀਡਰ ਹੈਗੇ ਨੇ ਚੁੱਕਦੇ ਨੇ, ਤੇ ਤੁਸੀਂ ਸੁਖਪਾਲ ਖਹਿਰਾ ਨੂੰ ਕਿਵੇਂ ਦੇਖਦੇ ਹੋ ਕਿ ਇਹਦੇ ਵਿੱਚ ਜਿਹੜਾ ਨਿੱਜੀ ਲੜਾਈ ਵੀ ਹੋ ਸਕਦੀ ਇਹਨਾਂ ਦੀ? ਜਿਵੇਂ ਸੁਖਪਾਲ ਖਹਿਰਾ ਪਹਿਲਾਂ ਆਮ ਆਦਮੀ ਪਾਰਟੀ 'ਚ ਗਏ ਸੀ, ਉਸ ਤੋਂ ਬਾਅਦ ਪਾਰਟੀ ਛੱਡ ਦਿੰਦੇ ਨੇ ਉਹ, ਤੇ ਉਸ ਤੋਂ ਬਾਅਦ ਫਿਰ ਇਹ ਮਾਹੌਲ ਬਣਦਾ ਹੈ ਕਿ ਸੁਖਪਾਲ ਖਹਿਰਾ ਦੇ ਉੱਤੇ ਇਸ ਤਰੀਕੇ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ। ਤੁਸੀਂ ਮੰਨਦੇ ਹੋ ਕਿ ਨਿੱਜੀ ਲੜਾਈ ਵੀ ਹੋ ਸਕਦੀ ਹੈ ਸੀਐਮ ਭਗਵੰਤ ਮਾਨ ਦੇ ਨਾਲ ਸੁਖਪਾਲ ਖਹਿਰਾ ਦੀ?
ਚੱਠਾ ਸਾਹਿਬ, ਪਹਿਲਾਂ ਸੁਖਪਾਲ ਖਹਿਰਾ congress ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਸੀ ਅਤੇ ਓਪੋਜੀਸ਼ਨ ਦੇ ਉੱਤੇ ਲੀਡਰ ਵੀ ਬਣੇ ਸੀ। ਜਿਸ ਟਾਈਮ ਇਹਨਾਂ ਦੇ ਉੱਤੇ ਅੱਜ ਤੋਂ 7.5 ਸਾਲ ਪਹਿਲਾਂ ਕੇਸ ਬਣਿਆ, ਉਸ ਟਾਈਮ ਕੇਜਰੀਵਾਲ ਨੇ ਅਤੇ ਭਗਵੰਤ ਮਾਨ ਨੇ ਇਕੱਠੀ ਪ੍ਰੈਸ ਕਾਨਫਰੰਸ ਕੇ ਲਿਖਿਆ ਸੀ, ਦੇਖੋ ਸਰਕਾਰ ਧੱਕਾ ਕਰ ਰਹੀ ਹੈ, congress ਸਰਕਾਰ ਹਮਾਰੇ ਬੰਦੇ ਕੋ ਜੇਲ੍ਹ ਮੇਂ ਦੇ ਰਹੀ ਹੈ, ਬੇਦਾਗ ਬੰਦਾ, ਬੰਦੇ ਪਰ ਕੋਈ ਕਸੂਰ ਨਹੀਂ। ਪਰ ਜਦ ਇਹਨਾਂ ਨੇ ਪਾਰਟੀ ਛੱਡਤੀ, ਇਹਨਾਂ ਨੇ ਕਿਹਾ ਪਾਰਟੀ ਇੱਕ ਆਮ ਨਾਂ ਲੈਣ ਦੀ ਆਮ ਪਾਰਟੀ ਹੈ, ਵਿੱਚ ਆਮ ਆਦਮੀ ਆਮ ਬੰਦੇ ਨਹੀਂ ਹੈਗੇ, ਇਹ ਮੁੜ ਕੇ ਉਹਨਾਂ ਹੀ ਲੋਕਾਂ ਦੀ ਪਾਰਟੀ ਹੈ, ਦੂਜੀ ਪਾਰਟੀਆਂ ਦੇ ਕੱਢੇ ਹੋਏ ਲੋਕ ਆਏ ਸੀ। ਇਸ ਲਈ ਇਹਨਾਂ ਟਿੱਪਣੀਆਂ ਤੋਂ ਤੰਗ ਆ ਕੇ ਇਹਨਾਂ ਨੇ ਇਹ ਜਿਹੜਾ ਕਦਮ ਚੁੱਕਿਆ, ਕਿਵੇਂ ਨਾ ਕਿਵੇਂ ਇਹਦੀ ਜ਼ਬਾਨ ਨੂੰ ਬੰਦ ਕੀਤਾ ਜਾਵੇ। ਦੂਜੀ ਗੱਲ ਤੁਸੀਂ ਕਹੀ ਹੈ ਵੀ navjotsidhu ਤੇ ਇਹਨਾਂ ਦੇ ਵਿੱਚ ਬਹੁਤ ਫਰਕ ਹੈ। ਫਰਕ ਕੀ ਹੈ ਕਿ ਉਹਨਾਂ ਦੇ ਉੱਤੇ ਅੱਜ ਤੱਕ ਕੋਈ ਕਰਪਸ਼ਨ ਦਾ ਦੋਸ਼ ਜਾਂ ਕੋਈ ਹੇਰਾ ਫੇਰੀ ਦਾ ਨਹੀਂ। ਹਾਂ, ਇੱਕੋ ਮਰਡਰ ਕੇਸ ਦੇ ਵਿੱਚ ਜ਼ਰੂਰ ਜੇਲ੍ਹ ਕੱਟ ਕੇ ਆਏ ਨੇ, ਲੇਕਿਨ ਬੇਬਾਕ ਨੇ। ਇੱਕ ਗੱਲ ਹੈ, ਜਿਹੜਾ ਬੰਦਾ ਜ਼ਿਆਦਾ ਬੇਬਾਕ ਹੋਊਗਾ, ਉਹ ਧੜਕ ਹੋ ਕੇ ਬੋਲੂਗਾ, ਹਰ ਪਾਰਟੀ ਉਹਨੂੰ ਖੁੱਡੇ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਮੈਂ ਪਿਛਲੀ ਮਿਸਾਲ ਦਿੰਦਾ, ਸ਼੍ਰੋਮਣੀ akalidal ਦੇ ਵਿੱਚ ਵੀ ਵੀਰ ਦਵਿੰਦਰ ਹੁੰਦੇ ਸੀਗੇ ਅਤੇ ਜਗਮੀਤ ਸਿੰਘ ਬਰਾੜ ਹੁੰਦੇ ਸੀ, ਉਹਨਾਂ ਨੂੰ ਸੁਖਪਾਲ ਸਿੰਘ ਖਹਿਰਾ। ਇਹਦਾ ਅਸਲੀ ਕਾਰਨ ਕੀ ਹੁੰਦਾ, ਜਿਹੜਾ ਬੰਦਾ ਖੁੱਲ੍ਹ ਕੇ ਬੋਲਦਾ, ਡਟ ਕੇ ਬੋਲਦਾ, ਜ਼ੁਲਮ ਪਿੱਛੇ ਖੜਦਾ, ਉਹਨੂੰ ਕੋਈ ਵੀ ਪਾਰਟੀ ਬਰਦਾਸ਼ਤ ਨਹੀਂ ਕਰਦੀ। ਉਹਦਾ ਮੂੰਹ ਬੰਦ ਕਰਨ ਵਾਸਤੇ ਇੱਦਾਂ ਦੇ ਕੇਸ ਬਣਾ ਕੇ ਉਹਨੂੰ ਜੇਲ੍ਹਾਂ ਵਿੱਚ ਭੇਜਿਆ ਜਾਂਦਾ।
ਖਾਨਪੁਰ ਸਾਹਿਬ, ਮੇਰਾ ਆਖਰੀ ਸਵਾਲ, ਜਿਸ ਤਰੀਕੇ ਦਾ ਹੁਣ ਮਾਹੌਲ ਬਣ ਰਿਹਾ, 2024 ਦੀਆਂ ਚੋਣਾਂ ਵੀ ਅੱਗੇ ਨਜ਼ਦੀਕ ਆ ਰਹੀਆਂ ਨੇ, ਸੁਖਪਾਲ ਖਹਿਰਾ ਦਾ ਅੱਜ ਵੀ ਸਪੀਚ ਆਈ ਹੈ, ਅੱਜ ਵੀ ਬੋਲ ਰਹੇ ਸੀਗੇ, ਉਹ ਸਵਾਲ ਚੁੱਕ ਰਹੇ ਸੀਗੇ ਸਰਕਾਰ ਦੇ ਉੱਤੇ, ਤਾਂ ਮੰਨ ਲਓ ਜੇਕਰ ਹਾਈ ਕੋਰਟ ਤੋਂ ਕੋਈ ਇਸ ਤਰੀਕੇ ਦੀ ਕਾਰਵਾਈ, ਸੁਪਰੀਮ ਕੋਰਟ 'ਚ ਇੱਦਾਂ ਦੀ ਕਾਰਵਾਈ ਨਹੀਂ ਰਹਿੰਦੀ, ਕੱਲ੍ਹ ਦੀ ਗੱਲ ਕਰਾਂ ਤਾਂ ਉਸ ਤੋਂ ਬਿਨਾਂ ਸਰਕਾਰ ਕੋਲ ਕੀ ਹੱਲ ਹੋਊਗਾ, ਜਾਂ ਫਿਰ ਮਾਹੌਲ ਇਸ ਤਰੀਕੇ ਨਾਲ ਰਹੂਗਾ, ਜਾਂ ਫਿਰ ਸੁਖਪਾਲ ਖਹਿਰਾ ਤੇ ਕੋਈ ਨਵਾਂ ਮਾਮਲਾ ਵੀ ਸਰਕਾਰ ਅੱਗੇ ਦਰਜ ਕਰ ਸਕਦੀ ਹੈ, ਤੁਹਾਨੂੰ ਲੱਗਦਾ ਅੱਗੇ?
ਦੇਖੋ ਚੱਠਾ, ਸਰਕਾਰਾਂ ਦੇ ਹੱਥ ਬੜੇ ਲੰਮੇ ਹੁੰਦੇ ਨੇ। ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਵਿਰੋਧੀਆਂ ਤੇ NDPS act, ਕਿਸੇ ਔਰਤ ਤੋਂ ਗਲਤ ਬਿਆਨ ਦਵਾ ਦੇਣਾ, ਕਿਸੇ ਹੋਰ ਕਰ ਸਕਦੇ ਆ, ਪਰ ਹੁਣ ਕਰੇ ਕਿਉਂ? ਇਹਨਾਂ ਵਾਸਤੇ ਹੁਣ ਇਹ ਆਖਰੀ ਜਿਹੜਾ ਹੈ ਨਿਸ਼ਾਨਾ ਸੁਪਰੀਮ ਕੋਰਟ। ਅਗਰ ਸੁਪਰੀਮ ਕੋਰਟ ਵੀ ਇਹਨਾਂ ਦੀ ਗੱਲ ਨਹੀਂ ਸੁਣਦਾ ਹੈਗਾ ਪੰਜਾਬ ਸਰਕਾਰ ਦੀ, ਤੇ ਦੂਜਾ ਖਹਿਰੇ ਨੇ ਸੱਚੀ ਗੱਲ ਕਹਿਣ ਤੋਂ ਬਾਅਦ ਨਹੀਂ ਆਉਣਾ, ਉਹਨੇ ਗੱਲ ਸੱਚੀ ਗੱਲ ਕਹਿਣੀ ਉਹ ਕਹਿਣੀ ਹੈ। ਇਹਦਾ ਜਿਹੜਾ ਇਹਨਾਂ ਦਾ 2024 ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਦਾ ਅਲਾਇੰਸ ਹੋਇਆ, ਉਹਦੇ ਉੱਤੇ ਬਹੁਤ ਵੱਡਾ ਅਸਰ ਹੋਊਗਾ। ਉਹ ਇੰਨਾ ਚੰਗਾ ਨਹੀਂ ਹੋ, ਹਾਂ ਉੱਪਰੋਂ ਸਮਝੌਤਾ ਦਾ ਹੋਊਗਾ, ਲੇਕਿਨ ਹੇਠੋਂ ਇੱਕ ਦੂਜੇ ਦੀਆਂ ਜੜ੍ਹਾਂ ਵੱਢਣਗੇ, ਕਿਉਂਕਿ ਜਿਹੜੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਾਸਤੇ ਵੀ ਹਰ ਬੰਦੇ ਨੇ ਆਪਣੀਆਂ ਸੀਟਾਂ ਪੱਕੀਆਂ ਕਰਨੀਆਂ ਨੇ। ਫਰਜ਼ ਕਰੋ ਜੇ ਕਪੂਰਥਲੇ ਤੋਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਜਿੱਤ ਜਾਂਦਾ, ਜਿੱਤਣ ਤੋਂ ਬਾਅਦ ਤਾਂ ਖਹਿਰੇ ਦੇ ਪੈਰ ਨਹੀਂ ਉੱਤੇ ਲੱਗਣ ਦੇਗਾ। ਇਸ ਕਰਕੇ ਕਾਂਗਰਸ, ਕੱਲਾ ਖਹਿਰੇ ਦੀ ਗੱਲ ਨਹੀਂ, ਕੋਈ ਵੀ ਕਾਂਗਰਸ ਦਾ ਲੀਡਰ ਇਹ ਨਹੀਂ ਚਾਹੇਗਾ ਕਿ ਉਹਨਾਂ ਦੇ ਹਲਕੇ ਦੇ ਵਿੱਚੋਂ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਜਿੱਤੇ। ਫਿਰ ਇੱਕੋਂ ਹਾਂ ਹਾਂ ਹੋਏਗੀ, ਕਿ ਪੱਲੇ ਕੁਝ ਪੈਣ ਵਾਲੀ ਗੱਲ ਨਹੀਂ ਹੋਏਗੀ।
ਖਾਨਪੁਰ ਸਾਹਿਬ, ਤੁਸੀਂ ਮੰਨਦੇ ਹੋ ਕਿ ਸੁਖਪਾਲ ਖਹਿਰਾ ਦੇ ਆਉਣ ਦੇ ਨਾਲ ਜਿਹੜਾ ਕਾਂਗਰਸ ਦੇ ਵਿੱਚ ਤਾਂ ਪਹਿਲੀ ਪਾਟੋ ਧੜ ਚੱਲ ਰਹੀ ਹੈ, ਨਵਜੋਤ ਸਿੰਘ ਸਿੱਧੂ ਇੱਕ ਪਾਸੇ ਨੂੰ ਚੱਲ ਰਹੇ ਨੇ, ਦੂਜੇ ਪਾਸੇ ਨੂੰ ਬਾਕੀ ਲੀਡਰ ਤੁਰੇ ਪਏ ਨੇ, ਸੁਖਪਾਲ ਖਹਿਰਾ ਦੀ ਆਪਣੀ ਵਿਚਾਰਧਾਰਾ ਹੈ, ਤਾਂ ਸੁਖਪਾਲ ਖਹਿਰਾ ਦੇ ਜੇਲ੍ਹ ਤੋਂ ਬਾਹਰ ਆਉਣ ਦੇ ਨਾਲ ਪੰਜਾਬ ਕਾਂਗਰਸ ਦੇ ਉੱਤੇ ਮਾੜਾ ਅਸਰ ਵੀ ਪੈ ਸਕਦਾ, ਮੰਨਦੇ ਹੋ?
ਨਹੀਂ, ਦੇਖੋ ਚੱਠਾ ਸਾਹਿਬ, ਦੇਖੋ ਚੌਧਰ ਵਾਸਤੇ ਹਰ ਬੰਦਾ ਇਹ ਸੋਚਦਾ ਕਿ ਮੇਰੇ ਬਰਾਬਰ ਦਾ ਕੋਈ ਲੀਡਰ ਨਾ ਆਵੇ। ਜੇ ਮੇਰੇ ਸਮਝਦਾ ਹੁੰਦਾ ਵੀ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਆ ਸਕਦੀਆਂ, ਇੱਕ ਚੌਣੇ ਦੇ ਵਿੱਚ ਦੋ ਝੋਟੇ ਨਹੀਂ ਰਹਿ ਸਕਦੇ ਇਕੱਠੇ, ਇੱਕ ਦੂਜੇ ਨਾਲ ਭਿੜਦੇ ਨੇ। ਇਹੀ ਗੱਲ ਸਿਆਸੀ ਲੀਡਰਾਂ ਦੀ ਹੁੰਦੀ ਹੈ। ਕੋਈ ਵੀ ਬੰਦਾ ਨਹੀਂ ਚਾਹੁੰਦਾ ਹੁੰਦਾ ਕਿ ਉਹਦੇ ਬਰਾਬਰ ਦਾ ਬੰਦਾ ਆ ਕੇ ਕੱਲ੍ਹ ਨੂੰ ਉਹਦੀ ਕੁਰਸੀ ਨੂੰ। ਹੁਣ ਪੰਜਾਬ ਦੇ ਵਿੱਚ ਕਾਂਗਰਸ ਦੇ ਤਿੰਨ ਬੰਦੇ ਸੀਐਮ ਦੇ ਕੈਂਡੀਡੇਟ ਨੇ, rajawarring, navjotsidhu ਅਤੇ ਪ੍ਰਤਾਪ ਸਿੰਘ ਬਾਜਵਾ। ਹੁਣ ਚੌਥਾ ਬੰਦਾ ਹੋਰ ਆ ਜਾਊਗਾ, ਇਸ ਲਈ ਇਹ ਜਿਹੜੀ ਗੱਲਾਂ ਚੱਲਦੀਆਂ ਨੇ, ਪਰ ਹਾਈ ਕਮਾਂਡ ਨੇ ਦੇਖਣਾ ਕਿ ਕਿਵੇਂ ਉਹਨਾਂ ਨੇ ਪਾਰਟੀ ਨੂੰ ਠੀਕ ਕਰਕੇ ਇਹਨਾਂ ਨੂੰ ਇੱਕ ਰਾਹ ਦੇ ਉੱਤੇ ਲਿਆਉਣਾ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ ਦੇ ਵਿੱਚ ਚਰਚਾ ਕਰਨ ਲਈ।
ਤੁਹਾਡਾ ਵੀ ਬਹੁਤ ਧੰਨਵਾਦ, ਸਰੋਤਿਆਂ ਦਾ ਧੰਨਵਾਦ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।